ਅੱਜ ਦੀ ਫੁਰਤੀ ਵੇਖੋ, ਕਹਿੰਦੇ ਜੀ ਪੁਲਿਸ ਨੇ 8 ਘੰਟਿਆਂ 'ਚ ਕੇਸ ਸੋਲਵ ਕਰ ਦਿੱਤਾ। ਵਾਹ ਵੀ। ਤੇ ਜਿਹੜਾ ਉਹ ਹਰਜਿੰਦਰ ਸਿੰਘ ਪਿਛਲੇ 2-3 ਮਹੀਨਿਆਂ ਤੋਂ ਦੁਹਾਈਆਂ ਦੇਣ ਡਿਆ ਸੀ, ਉਹਦੇ ਘਰ ਗੋਲੀ ਚੱਲੀ ਹੈ। ਅੱਜ ਮੈਂ ਉਹ ਸਾਰੀਆਂ ਵੀਡੀਓ ਤੁਹਾਨੂੰ ਇੱਕ ਇੱਕ ਕਰਕੇ ਵਿਖਾ ਰਿਹਾ ਕਿ 19 ਫਰਵਰੀ ਨੂੰ ਉਹਦੇ ਘਰ ਤੋਂ ਬਾਹਰ ਗੋਲੀ ਚੱਲਦੀ ਆ, ਉਹ ਜਾ ਕੇ ਸ਼ਿਕਾਇਤ ਦਰਜ ਕਰਾਉਂਦਾ। ਐਸਐਚਓ ਆ ਜੰਡਿਆਲਾ ਨਿਊਜ਼ ਉੱਤੇ ਪੜੋ ਜੀ। ਇਹ ਸਾਰੇ ਪੱਤਰਕਾਰ ਨੇ ਜਿਹੜੇ ਮੈਂ ਆ ਰਿਹਾ ਜੀ, ਆ ਬਾਹਮਣ ਐਮਸੀ ਲਿਖਿਆ ਜੀ ਇੱਥੇ। ਔਰ ਮੈਂ ਤੁਹਾਨੂੰ ਇਸ ਪਰਿਵਾਰ ਦਾ ਪਿਛੋਕੜ ਦੱਸ ਦਿਆਂ ਜੀ ਤੁਹਾਨੂੰ। ਇਹਦੇ ਦਾਦਾ ਜੀ ਅਜੀਤ ਸਿੰਘ ਜੀ ਚਾਰ ਵਾਰੀ ਕਾਉਂਸਲਰ 1975 ਤੋਂ ਬਣਦੇ ਆ ਰਹੇ ਆ। ਇਹ ਦੂਜੀ ਵਾਰੀ ਦਾ ਕਾਉਂਸਲਰ ਆ ਸਾਡਾ ਭਰਾ, ਔਰ ਸਭ ਤੋਂ ਵੱਧ ਵੋਟਾਂ ਨਾਲ ਇਹ ਚੋਣ ਜਿੱਤਿਆ ਦੂਜੀ ਵਾਰੀ। ਔਰ ਤੁਸੀਂ ਇਹ ਤੋਂ ਹੀ ਅੰਦਾਜ਼ਾ ਲਾ ਲਓ ਕਿ ਇਹਦੀ ਲੋਕਪ੍ਰਿਯਤਾ ਕੀ ਹੈ ਕਿ ਆਪੋਜੀਸ਼ਨ ਪਾਰਟੀ ਨਾਲ ਸੰਬੰਧਿਤ ਹੋਵੇ। ਮੰਤਰੀ ਨੇ ਟਿੱਲ ਦਾ ਜ਼ੋਰ ਲਾਤਾ, ਮਗਰ ਇਹ ਫੇਰ 500 ਤੋਂ ਵੱਧ ਵੋਟਾਂ ਨਾਲ ਆਪਦੀ ਵਾਰਡ ਜਿੱਤਿਆ ਦੂਜੀ ਵਾਰੀ ਸਕਸੈਸਿਵ ਟਰਮ। ਇਹ ਬੰਦੇ ਦੀ ਕੋਈ ਰਾਈਵਲਰੀ ਨਹੀਂ ਕਿਸੇ ਨਾਲ। ਇਹਨੇ ਆ ਪਹਿਲਾਂ ਇੱਕ ਚੀਜ਼ ਵਿਖਾਓ ਨਾ ਜੀ।
ਇਹ ਵੀਡੀਓ ਚ ਹਮਲਾ ਦਾ
ਇਹ ਹੁਣ ਕਿਹੜੀ ਵਿਖਾ ਰਹੇ ਹੋ? 12 ਵਾਲੀ ਆ, 12 ਫਰਵਰੀ। ਔਰ ਤੁਸੀਂ ਗੱਲ ਹੋਰ ਨੋਟ ਕਰੋ,
13 ਫਰਵਰੀ ਨੂੰ।
12 ਦੀ ਰਾਤ ਹੈ ਜੀ, 13 ਦੀ ਸਵੇਰ ਹੈ, ਮਤਲਬ 1-2 ਵਜੇ ਹੈ। ਯਾਦ ਕਰਿਓ ਕਿ ਲਾਕਡਾਊਨ ਕਦੋਂ ਹੋਇਆ ਸੀ? ਹੁਣ ਜਿਹੜਾ ਆ ਬਲੈਕ ਆਊਟ, ਗਲੀ 'ਚ ਇੱਕ ਬੰਦਾ ਨਹੀਂ ਦਿਖ ਰਿਹਾ, ਕਿਉਂਕਿ ਬਲੈਕ ਆਊਟ ਦੇ ਦਿਨ ਸਨ। ਮਈ 12, 13, 14, ਯਾਦ ਕਰੋ, ਇਹ ਬਲੈਕ ਆਊਟ ਦੇ ਦਿਨ ਸੀ ਜਦੋਂ ਇੰਡੋ ਪਾਕ ਲੜਾਈ ਚੱਲ ਰਹੀ। ਫਿਰ ਪੁਲਿਸ ਆ ਹੁਣ ਦਿਖਾਈਏ ਦੀ ਅਗਲੀ, ਉਹ ਜਿਹੜੀ ਨਿਊਜ਼ ਨੂੰ ਪਾਉਂਦਾ ਹੈ ਆ ਮੀਡੀਆ ਨੂੰ ਪਾਈ ਜੀ, ਜਿਹੜੀ ਜੰਡਿਆਲਾ ਦੀ ਮੀਡੀਆ ਉੱਤੇ।
ਮੈਂ ਹਰਜੀਤ ਸਿੰਘ ਬਾਹਮਣ ਕੌਂਸਲਰ ਬੋਲਦਾ ਜੀ। ਆ ਮੇਰੇ ਬੂਹੇ ਅਗਾੜੀ ਮੈਨੂੰ ਗੋਲੀਆਂ ਮਾਰਨ ਆਏ ਬੰਦੇ। ਮੈਂ ਤਾਂ ਬਾਹਰ ਗਿਆ ਸੀ, ਉਹਨਾਂ ਪਤਾ ਲੱਗਾ ਵੀ ਆ ਗਿਆ ਵਾ। ਤੇ ਆ ਦੇਖੋ, ਹੁਣ ਮੇਰੇ ਬੂਹੇ ਅਗਾੜੀ ਗੋਲੀ ਚਲਾ ਕੇ ਗਏ ਆ, ਤੇ ਦਸ ਪੈਰ ਨੂੰ ਘਰੋਂ ਲੈ ਗਏ ਵਾਰੀ। ਆ ਦੇਖੋ ਕੀ ਬਣ ਡਿਆ ਲਾਉਣ ਦਾ।
ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ, ਇਹ ਕਹਿੰਦੇ ਜੀ ਕਿ ਇਹ ਗਲਤ ਕਿਹਾ ਗਿਆ, ਅਫਵਾਹਾਂ ਉਡਾਈਆਂ ਗਈਆਂ ਕਿ ਉਹਦੇ ਘਰ ਗੋਲੀ ਨਹੀਂ ਚੱਲੀ। ਆ ਲਓ, ਆ ਸਾਰੇ ਪੱਤਰਕਾਰਾਂ ਨੂੰ ਮੈਂ ਕਹਿੰਦਾ ਰਾਉਂਡ ਅਪ ਕਰੋ, ਨਾਲ ਸਾਡੇ ਵਰਗਿਆਂ ਨੂੰ ਵੀ ਕਰ ਲਿਓ। ਤੁਹਾਨੂੰ ਔਨ ਜਿਹੜਾ ਜੰਡਿਆਲਾ ਨਿਊਜ਼ ਹੈ, ਜਦ ਪੁਲਿਸ ਨੇ ਨਹੀਂ ਸੁਣੀ, ਉਹਨੇ ਸਾਰੇ ਪੱਤਰਕਾਰ ਵੀਰਾਂ ਨੂੰ 2:12 AM ਸਵੇਰੇ ਸਵੇਰੇ ਪਾਤੀ ਆ, ਮੇਰੇ ਘਰ ਦੇ ਬਾਹਰ ਗੋਲੀ ਚੱਲੀ। ਔਰ ਕਹਿੰਦੇ ਇਹ ਨਹੀਂ, ਇੱਥੇ ਨਹੀਂ ਚੱਲੀ, ਸਤਨਾਮ ਸਿੰਘ ਦੇ ਘਰ ਤੇ ਚੱਲੀ। ਪੁਲਿਸਾਂ ਦੇ ਆਲਾ ਅਫਸਰਾਂ ਨੂੰ ਬੇਨਤੀ ਹੈ ਕਿ ਵੀ ਦੱਸ ਦਿਓ ਕਿ ਸਤਨਾਮ ਸਿੰਘ ਇਹਦਾ ਲੱਗਦਾ ਕੀ ਹੈ, ਚਾਚਾ। ਔਰ ਜਿਹੜੇ ਘਰ ਦੀ ਗਲੀ ਹੈ, ਸਾਹਮਣੇ ਜਾਓ ਸਤਨਾਮ ਸਿੰਘ ਦੇ ਘਰ 'ਚ। ਅੱਜ ਮੈਂ ਉਹ ਦੋ ਫਾਇਰ ਵੀ, ਉਹ ਵੀਡੀਓ ਵਿਖਾਈ ਮੇਰਾ ਵੀ ਜਿਹੜਾ ਮੈਂ ਉੱਥੇ ਵਿਖਾਈ ਸੀ, ਸਿੱਧੇ ਮਤਲਬ ਉਹਦੇ ਦਰਵਾਜ਼ੇ ਦੇ ਥਰੂ ਐਂਡ ਥਰੂ ਹੋਇਆ। ਔਰ ਨਾਲ ਹੀ ਉਸੇ ਕੰਧ ਤੇ ਅਗਲੇ ਪਾਸੇ ਹਰਜਿੰਦਰ ਸਿੰਘ ਦਾ ਦਰਵਾਜ਼ਾ, ਇੱਕੋ ਕੰਧ 'ਚ ਦੋ ਦਰਵਾਜ਼ੇ ਨੇ।
ਹੁਣ ਇਹ ਕਿੱਥੋਂ ਪਤਾ ਲੱਗੂ ਕਿ ਹਰਜਿੰਦਰ ਦੇ ਮਾਰਨ ਆਏ ਸੀ? ਉਹ ਸਤਨਾਮ ਸਿੰਘ ਨੇ ਤਾਂ ਕਿਤੇ ਸ਼ਿਕਾਇਤ ਹੀ ਨਹੀਂ ਦਰਜ ਕਰਾਈ ਆ, ਇਹ ਤਾਂ ਲਾਈਵ ਹੋ ਕੇ ਕਹਿ ਰਿਹਾ। ਫਿਰ ਅਗਲੀ ਗੱਲ, ਹਾਂਜੀ, ਨਹੀਂ, ਇਸ ਤੋਂ ਪਿੱਛੇ ਚੱਲੋ। ਆ ਫਰਵਰੀ ਦੇ 19 ਮਹੀਨੇ ਦੀ, ਉਹ 19 ਫਰਵਰੀ ਦੀ ਮੈਂ ਵੀਡੀਓ ਵਿਖਾ ਰਿਹਾ ਜਦੋਂ ਤੇ ਫੇਰ ਅਟੈਕ ਹੋਇਆ ਔਰ ਇੱਕ ਐਸਐਚਓ ਹੈ ਹਰਚੰਦ, ਇੱਕ ਸਬ ਇੰਸਪੈਕਟਰ ਹੈ ਨਰੇਸ਼ ਕੁਮਾਰ। ਹਰਚੰਦ ਐਸਐਚਓ ਨੂੰ ਕਹਿੰਦਾ ਜਿਹੜਾ ਜੰਡਿਆਲੇ ਲੱਗਿਆ, ਕਿਉਂਕਿ ਉਹ ਬੜਾ ਵੱਡਾ ਚਹੇਤਾ ਹੈ ਹਰਭਜਨ ਸਿੰਘ ਈਟੀਓ ਦਾ, ਮਤਲਬ ਬਲੂ ਆਈਡ ਬॉय ਆ, ਸੱਜੀ ਬਾਂਹ ਹੈ। ਤੇ ਜਦੋਂ ਉਹਨੂੰ ਜਾ ਕੇ ਇੱਕ ਚੁਣੇ ਹੋਏ ਨੁਮਾਇੰਦੇ ਨੇ ਦਰਖਾਸਤ ਦਿੱਤੀ, ਹਰਚੰਦ ਐਸਐਚਓ ਅੱਗਿਓਂ ਕਹਿੰਦਾ, ਮੇਰੀ ਤੇਰੇ ਨਾਲ ਰਾਸ਼ੀ ਨਹੀਂ ਰਲਦੀ। ਹੁਣ ਭਾਈ ਤੁਹਾਡੇ ਨਾਲ ਰਾਸ਼ੀ ਕਿੱਥੋਂ ਕਿੱਥੋਂ, ਸਾਰੇ ਪੰਜਾਬ ਦੀ ਨਹੀਂ ਰਲਣ ਦੀ ਪੰਜਾਬ ਪੁਲਿਸ ਨਾਲ ਤਾਂ, ਜੋ ਅੱਜ ਦੇ ਲਾਅ ਐਂਡ ਆਰਡਰ ਦੇ ਹਾਲਾਤ ਹੈ, ਕਿੱਥੋਂ ਰਲਾਵੇ? ਮਗਰ ਉਹ ਦੇਖਿਓ ਉਦਣ ਕੀ ਹੁੰਦਾ। ਔਰ ਉਸ ਵੀ ਆ ਬੜੇ ਧਿਆਨ ਇੱਥੇ ਰੋਕੀ ਆ, ਧਿਆਨ ਨਾਲ। ਇਹ 19 ਫਰਵਰੀ ਜੀ, ਨਹੀਂ ਮੇਰਾ ਵੀ ਇੱਕ ਦੋ ਵੀਡੀਓ ਨੇ। ਪਹਿਲੀ ਵੀਡੀਓ ਜਿਹੜੀ ਮੈਂ ਤੁਹਾਨੂੰ ਦਿਖਾ ਰਿਹਾ ਉਹ 12 ਮਈ ਰਾਤ ਦੀ ਤੇ 13 ਸਵੇਰ ਦੀ। ਇੱਕ ਵੀਡੀਓ ਉਹ ਜਦੋਂ ਮੁੜ ਕੇ ਮੀਡੀਆ ਗਰੁੱਪ 'ਚ ਪਾ ਰਿਹਾ। ਇਹ ਮੈਂ ਉਸ ਤੋਂ ਵੀ ਪਿੱਛੇ ਚਲੇ ਗਿਆ, 19 ਫਰਵਰੀ। ਔਰ ਇਹਦੇ 'ਚ ਸੁਣੋ ਬੜੇ ਧਿਆਨ ਨਾਲ, ਕਹਿ ਰਿਹਾ ਬਾਹਮਣ ਮਾਰਨਾ, ਬਾਹਮਣ ਮਾਰਨਾ, ਬਾਹਮਣ ਮਾਰਨਾ। ਮੈਂ ਪੁੱਛਣਾ ਚਾਹੁੰਦਾ, ਗੋਲੀਆਂ ਤੁਸੀਂ ਕਿਸੇ ਮਹੱਲੇ ਦੇ ਅੰਦਰ ਇਸ ਤਰ੍ਹਾਂ ਗੋਲੀਆਂ ਚੱਲ ਰਹੀਆਂ, ਸ਼ਰੇਆਮ ਬਦਮਾਸ਼ੀ ਹੋ ਰਹੀ ਹੈ, ਕਿਉਂ ਨਹੀਂ ਉਹ ਬੰਦੇ ਫੜੇ ਗਏ? ਉਹ ਬੰਦੇ ਕਿਉਂ ਨਹੀਂ ਫੜੇ ਜਾ ਰਹੇ? ਉਹਨਾਂ ਨੂੰ ਕੌਣ ਬਚਾ ਰਿਹਾ? ਸਪਸ਼ਟ ਗੱਲ ਹੈ ਕਿ ਉਹਨਾਂ ਨੂੰ ਬਚਾ ਰਹੀ ਹੈ ਹਰਭਜਨ ਈਟੀਓ ਤੇ ਹਰਭਜਨ ਈਟੀਓ ਤੋਂ ਲਾਏ ਹੋਏ ਜਿਹੜੇ ਉੱਥੇ ਪੁਲਿਸ ਦੇ ਵੀਰ ਨੇ, ਨਹੀਂ ਤਾਂ ਮਤਲਬ ਹੀ ਕੋਈ ਨਹੀਂ। ਜਦੋਂ ਅੱਜ ਸਾਰੀ ਵੀਡੀਓਗ੍ਰਾਫਿਕ ਪ੍ਰੂਫ ਹੈ, ਅੱਜ ਤਾਂ ਫੜ ਲਏ ਪੁਲਿਸ ਨੇ। ਜੇ ਉਸ ਦਿਨ ਫੜੇ ਹੁੰਦੇ ਤੇ ਉਹ ਨਿੱਕੇ ਨਿੱਕੇ ਨਿਆਣਿਆਂ ਦਾ ਪਿਓ ਜਿਉਂਦਾ ਹੁੰਦਾ। ਇਹ ਹਾਲਾਤ ਨਾ ਹੁੰਦੇ। ਪੁਲਿਸ ਦਾ ਆਫਟਰ ਥਾਟ ਹੈ, ਆਫਟਰ ਰਿਐਕਸ਼ਨ ਹੈ ਕਿ ਹੁਣ ਰੌਲਾ ਪੈ ਜੂ ਤੇ ਵਿਖਾਤਾ ਜੀ ਅਸੀਂ ਤਾਂ 8 ਘੰਟੇ 'ਚ ਫੜ ਗਏ। ਆ ਜਿਹੜਾ ਮਹੀਨਾ ਟਪਾਤਾ ਤੁਸੀਂ, ਡੇਢ ਦੋ ਮਹੀਨੇ ਟਪਾਤੇ, ਉਹਦੀ ਜ਼ਿੰਮੇਵਾਰ ਕੌਣ ਹੈ? ਆ ਦਿਖਾਇਓ 19 ਫਰਵਰੀ ਦੀ ਇਹ ਸਾਰੀ ਵੀਡੀਓ।
ਇਹ ਇਨਸੀਡੈਂਟ 7 ਮਿੰਟ ਚੱਲਿਆ ਜੀ, 7 ਮਿੰਟ ਤਾਂ ਵੀ ਸੀਸੀਟੀਵੀ ਰਿਕਾਰਡਿੰਗ ਹੈ, 10 ਮਿੰਟ ਦਾ ਵਾਕਿਆ ਹੋਣਾ, ਪੁਲਿਸ ਨੇ ਉਦੋਂ ਵੀ ਨਹੀਂ ਕੁਝ ਕੀਤਾ। ਆਇਡੈਂਟੀਫਾਈਡ ਸਾਰੇ। ਔਰ ਇਸ ਤੋਂ ਬਾਅਦ ਆ ਸ਼ਿਕਾਇਤ ਦਿੱਤੀ ਜੀ, ਇਹ ਸ਼ਿਕਾਇਤ ਐਸਐਚਓ ਨੂੰ, ਨਰੇਸ਼ ਕੁਮਾਰ ਨੂੰ, ਔਰ ਮੁੜ ਕੇ ਆ ਮੈਂ ਤੁਹਾਨੂੰ ਸ਼ੇਅਰ ਹੀ ਕਰ ਦੇਣਾ, ਅੱਜ ਮੈਂ ਸਵੇਰੇ ਵੈਸੇ ਤਾਂ ਪੜ੍ਹ ਕੇ ਸੁਣਾਈ ਦਿੱਤੀ ਆ। ਆ ਬਾਹਮਣ ਐਮਸੀ ਉੱਤੇ ਲਿਖਿਆ ਜੀ, ਇਹਨੇ ਐਸਐਸਪੀ ਜਿਹੜੇ ਹੁੰਦੇ ਸਨ ਪਹਿਲਾਂ ਚਰਨਜੀਤ ਸਿੰਘ, ਉਹਨਾਂ ਨੂੰ ਇਹ ਸਾਰੀ ਲਿਖਤੀ ਸ਼ਿਕਾਇਤ ਸਬ ਇੰਸਪੈਕਟਰ ਨਰੇਸ਼ ਕੁਮਾਰ, ਐਸਐਚਓ ਹਰਚੰਦ, ਡੀਐਸਪੀ ਤੋਂ ਲੈ ਕੇ ਸਾਰਿਆਂ ਨੂੰ ਦੇਤੀ। ਹੋਰ ਬੰਦਾ ਦੱਸੋ ਜਿਹੜਾ ਆਮ ਨਾਗਰਿਕ ਹੈ ਪੰਜਾਬ ਦਾ, ਕਿਹਦੇ ਕੋਲ ਜਾਵੇ? ਮਤਲਬ ਉਹਨੂੰ 3-4 ਮਹੀਨੇ ਹੋ ਗਿਆ, ਰੋਜ਼ ਉਹਦੀ ਰੈਕੀ ਹੁੰਦੀ ਸੀ। ਛੇਤੀ ਕਿੱਥੇ ਉਹ ਘਰੋਂ ਨਿਕਲਦਾ ਨਹੀਂ ਸੀ, ਔਰ ਜੋ ਨਿਕਲਦਾ ਸੀ ਉਹ ਟੈਕਸੀ ਚਲਾਉਂਦਾ ਜੀ, ਆਪਦੀ ਗੱਡੀ ਦਾ ਕੰਮ ਹੈ ਉਹਦਾ। ਉਹ 4-4, 5-5 ਦਿਨ ਘਰੇ ਹੀ ਨਹੀਂ ਮੁੜਦਾ ਸੀ, ਇਸੇ ਚੱਕਰ 'ਚ ਕਿ ਪੁਲਿਸ ਨੇ ਤਾਂ ਕਰਨਾ ਹੀ ਕੁਛ ਨਹੀਂ। ਇਹ ਕਾਈਂਡਲੀ ਦੇਖਿਓ, ਉਹ ਟਵੀਟ ਵਿਖਾ ਨਾ, ਆਹ ਵਾਲਾ, ਆਹ ਦਿਖਾਓ। ਹਾਂਜੀ, ਕੁਝ ਇਹ ਹੈਗੀ ਜੀ, ਇਹ ਤੁਸੀਂ ਲਾ ਲਓ ਜੀ, ਇਹ ਮੈਨੂੰ ਲੱਗਦਾ ਐਗਜ਼ੈਕਟ ਡੇਟ ਮੈਂ ਸ਼ੇਅਰ ਕਰ ਲੂੰ। ਮੈਂ ਤੁਹਾਡੀ ਜੀ, ਫੈਬਰੂਅਰੀ, ਮਾਰਚ ਜਾਂ ਫੈਬਰੂਅਰੀ the and 'ਚ ਹੈ ਜੀ ਇਹ। ਮਤਲਬ ਇਹ ਔਨਗੋਇੰਗ ਹੈ ਜੀ। ਮੈਂ ਫਰਵਰੀ, ਮਾਰਚ, ਅਪ੍ਰੈਲ, ਮਈ, ਮਈ 'ਚ ਉਹਨਾਂ ਦਾ ਕਤਲ ਹੀ ਹੋ ਰਿਹਾ ਅਖੀਰ ਤੇ। ਇਹ 5 ਮਹੀਨੇ ਤੋਂ ਜਿਹੜੇ ਕਹਿ ਰਹੇ ਕਿ ਪਤਾ ਹੀ ਕੋਈ ਨਹੀਂ ਸੀ। ਜੇ ਪੁਲਿਸ ਨੇ ਹੁਣ ਫੜ ਲਏ ਤੇ ਮਤਲਬ ਉਦੋਂ ਤੁਸੀਂ ਫੜਨਾ ਨਹੀਂ ਚਾਹੁੰਦੇ ਸੀ, ਜਾਂ ਤੁਹਾਨੂੰ ਕੋਈ ਫੜਨ ਦੇਣ ਨਹੀਂ ਦੇ ਰਿਹਾ ਸੀ, ਇਜਾਜ਼ਤ ਨਹੀਂ ਦੇ ਰਿਹਾ ਸੀ, ਤੁਸੀਂ ਫੜੇ ਨਹੀਂ। ਹੁਣ ਰੌਲਾ ਪੈ ਗਿਆ ਤੇ ਤੁਸੀਂ ਫੜ ਲਏ। ਇਹਦੀ ਕੀ ਮਤਲਬ ਹੈ ਕਿ ਪੁਲਿਸ ਦੀ ਰਲੀ ਮਿਲੀ ਭੁਗਤ ਹੈ? ਕਿਉਂਕਿ ਪੁਲਿਸ ਨੇ ਜਦ 8 ਘੰਟੇ 'ਚ ਇੰਨੀ ਮੁਸਤੈਦ ਹੋ ਗਈ, ਤੇ ਪਹਿਲਾਂ ਕਿਹੜੀ ਗੋਲੀ ਨੀਂਦ ਦੀਆਂ ਖਾ ਕੇ ਸੁੱਤੇ ਪਏ ਸੀ ਜਿਹੜੇ ਉਦੋਂ ਨਾ ਕੁਝ ਕਰਦੇ ਸੀ? ਨੀਂਦ ਵਾਲੀਆਂ ਕਿਹੜੀਆਂ ਗੋਲੀਆਂ ਖਾਧੀਆਂ ਸੀ? ਉਹ ਦਿਖਾ ਹੁਣ ਮੇਰੇ ਵੀ ਦੂਜੀ। ਹਾਂਜੀ, ਆਹ ਸਟੇਟਸ ਪਾ ਰਹੇ ਆ ਜੀ ਜਿਹੜੇ ਬੰਦੇ ਆ, ਆਹ ਸੁਣਾਈ ਇਹਨਾਂ ਦਾ।
ਬਹੁਤ ਵੱਡਾ ਕੰਮ ਕੀਤਾ ਤੂੰ ਮੇਰੇ ਸ਼ੇਰ ਭਰਾ, ਕੰਮ ਬਹੁਤ ਕਰਨ ਦਾ ਅੱਧਾ ਦਿੱਤਾ। ਹੈਪੀ ਦੇ ਮਗਰ ਲੱਗ ਕੇ ਬਹੁਤ ਰਲ ਮਿਲ ਕਰਦਾ ਸੀ।
ਅੱਗੇ ਚੱਲ।
ਸਹੀ ਹੈ ਜੀ।
ਨਹੀਂ, ਇੱਕ ਹੋਰ ਅੱਜ ਵਾਲੀ ਜਿਹੜੀ ਮੈਂ ਬਾਅਦ ਚ ਦਿੱਤੀ, ਉਹਨੂੰ ਦਿੱਤੀ ਮੁੰਡੇ ਨੂੰ ਕਮਾਲ। ਉਹ ਨਹੀਂ ਯਾਰ, ਇੱਕ ਅੱਜ ਹੋਰ ਉਹਨੇ ਇਹ ਸਟੇਟਸ ਪਾ ਰਹੇ ਆ ਜੀ, ਵਧਾਈ ਦੇ ਰਹੇ ਆ। ਔਰ ਇਹਨਾਂ ਬੰਦਿਆਂ ਦੇ ਖਿਲਾਫ ਸ਼ਿਕਾਇਤਾਂ ਤਾਂ ਇਹ ਕਰਦੇ ਕੀ ਨੇ? ਹੁਣ ਇਹਨਾਂ ਨੂੰ ਕੌਣ ਬਚਾ ਰਿਹਾ? ਇਸ ਗੱਲ ਦੀ ਵੀ ਤਹਿਕੀਕਾਤ ਹੋਵੇ। ਇਹਨਾਂ ਦਾ ਕੰਮ ਕੀ ਹੈ? ਇਲੀਗਲ ਸ਼ਰਾਬ ਸੇਲ, ਇਲੀਗਲ ਨਸ਼ਾ ਸੇਲ, ਮਤਲਬ ਸਾਰੇ ਪੁੱਠੇ ਕੰਮ। ਔਰ ਇਹ ਰੋਕਦਾ ਸੀ। ਕਿਹੜੀ ਗੈਂਗ ਰਾਈਵਲਰੀ ਹੈ, ਉਹ ਦੱਸ ਦਿਓ। ਮੈਂ ਦੱਸ ਦਿੰਦਾ ਕੀ ਰਾਈਵਲਰੀ ਹੈ, ਦੱਸ ਰਿਹਾ। ਇੱਕ ਲੜਾਈ ਹੋਈ ਜੀ ਇਹਦੇ ਭਰਾਵਾਂ ਨਾਲ, ਕਿਹੜੀ ਗੱਲੋਂ? ਗਲੀ 'ਚ ਪਾਣੀ ਸਿੱਟਤਾ ਜੀ। ਕਿਹੜੀ ਰਾਈਵਲਰੀ ਹੋ ਗਈ ਪੈਦਾ ਜੀ ਪਾਣੀ ਸਿੱਟਣ ਤੋਂ? ਉਹ ਬੰਦਾ ਮਾਰਤਾ ਵਿਚਾਰਾ ਗਰੀਬ, ਕਿ ਤੂੰ ਸਾਡੇ ਨਸ਼ੇ ਵੇਚਣ ਵਾਲੇ ਕੰਮ 'ਚ ਰੋਕ ਪਾਉਂਦਾ ਸੀਗਾ, ਸਾਡੀਆਂ ਸ਼ਿਕਾਇਤਾਂ ਕਰਦਾ ਸੀ, ਜੱਗੇ ਬੰਦਾ ਹੀ ਮਾਰਤਾ। ਅੱਜ ਵਾਲੀ ਦਿਖਾਈ, ਉਹ ਸਟੇਟਸ ਇੱਕ ਹੋਰ ਪਾਇਆ।
ਇਹ ਅਗਲਾ ਉਹ ਦਿਖਾਈਂ। ਅੱਛਾ, ਸੌਰੀ, ਆ ਹੀ ਗਿਆ ਜੀ। ਆ 20 ਫਰਵਰੀ 2025 ਦਾ ਮੈਸੇਜ ਹੈ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਰਿਹਾ ਜੀ। ਸੋ ਇਹ ਐਸਐਸਪੀ ਨੂੰ ਵੀ ਉਦੋਂ ਦਾ ਇਹ ਦਿੱਤਾ ਹੋਇਆ ਸਾਰਾ। ਅੱਜ ਤੁਸੀਂ ਵੇਖ ਲਓ, ਲਾਅ ਐਂਡ ਆਰਡਰ ਦੇ ਸ੍ਰੀ ਅੰਮ੍ਰਿਤਸਰ ਸਾਹਿਬ ਜਿਹੜਾ ਸਭ ਤੋਂ ਹੌਟ ਸਪੌਟ ਹੈ ਟੂਰਿਜ਼ਮ ਦਾ, ਇੰਡੋ ਪਾਕ ਬਾਰਡਰ ਤੇ ਸਥਿਤ ਹੈ, ਉੱਥੇ ਤੁਸੀਂ ਕਿਸੇ ਦੀ ਜਾਨ ਮਹਿਫੂਜ਼ ਨਹੀਂ, ਉਹਨੇ ਕੀ ਹਿਸਾਬ ਰੱਖਣਾ? ਆਹ ਗੇਟ ਦਾ ਅਸੀਂ ਲੈ ਕੇ ਆਏ ਆ, ਵੇਖਿਓ ਜੀ। ਅੱਗੇ ਲੈ ਜਾ ਇਹਨੂੰ ਹੌਲੀ ਹੌਲੀ। ਆਹ ਸਾਹਮਣੇ ਹੈ ਜੀ ਦੁਕਾਨ ਰਾਈਟ ਸਾਈਡ ਤੇ, ਜਿਹੜਾ ਉਹ ਪੈਸੇ ਬਦਲਣ ਵਾਲੇ, ਉਹਦਾ ਅੱਗੇ ਦਿਖਾਈਂ, ਉਹ ਲਿਖਿਆ ਹੋਇਆ ਉੱਥੇ ਨੋਟ ਬਦਲਣ ਵਾਲੇ, ਪਿੱਛੇ ਆ। ਇੱਥੇ ਫਟੇ ਪੁਰਾਣੇ ਨੋਟ ਬਦਲੇ ਜਾਂਦੇ ਹਨ। ਹੁਣ ਇਸ ਤੋਂ ਬਿਜ਼ੀ ਸਪੌਟ ਕਿਹੜਾ? ਛੇਹਰਟਾ ਸਾਹਿਬ ਤੋਂ ਬਿਜ਼ੀ ਸਪੌਟ ਕਿਹੜਾ? ਸ੍ਰੀ ਹਰਿਮੰਦਰ ਸਾਹਿਬ ਤੋਂ ਵੱਧ ਵਿਜ਼ਿਟਡ ਥਾਂ ਕਿਹੜਾ? ਆਹ ਹਾਲ ਵੇਖ ਲਓ। ਮਤਲਬ ਕੀ ਇੱਥੇ ਪੁਲਿਸ ਕੀ ਕਰ ਕੀ ਰਹੀ ਹੈ? ਕਿੱਥੇ ਜਾਗਦੀ ਹੈ ਪੁਲਿਸ? ਪੁਲਿਸ ਤਾਂ ਕੁੰਭਕਰਨ ਦੀ ਨੀਂਦ 'ਚ ਹੈ। ਤੇ ਸਾਡਾ ਜਿਹੜਾ, ਮੈਂ ਇਸ ਮੌਤ ਲਈ ਸਿੱਧੇ ਤੇ ਸਿੱਧੇ ਚੀਫ ਮਿਨਿਸਟਰ ਭਗਵੰਤ ਮਾਨ ਦਾ ਅਟਰ ਫੇਲੀਅਰ, ਹਰਭਜਨ ਈਟੀਓ ਦਾ ਗਲਤ ਅਫਸਰਾਂ ਨੂੰ ਸ਼ਹਿ ਦੇਣਾ, ਉਹਦੀ ਪੋਸਟਿੰਗ ਕਰਾਉਣੀ, ਜਸਟਿਸ ਹੋਣ ਨਹੀਂ ਦੇਣਾ। ਔਰ ਵੱਡੀ ਗੱਲ ਜਿਹੜਾ ਧਾਲੀਵਾਲ ਸਾਹਿਬ ਕੱਲ੍ਹ ਦੇ ਭਾਸ਼ਣ ਤੇ ਭਾਸ਼ਣ, ਐਵੇਂ ਪਤਾ ਨਹੀਂ ਸੋਚਦਾ ਹੀ ਨਹੀਂ ਬੋਲਣ ਤੋਂ ਪਹਿਲਾਂ ਮੇਰਾ ਵੀਰ। 5-7 ਮਿੰਟ ਲਾਤੇ, ਮਜੀਠੀਆ ਜ਼ਿੰਮੇਵਾਰ। ਉਹ ਮਜੀਠੀਏ ਨੂੰ ਲੱਥੇ ਨੂੰ, ਸਰਕਾਰ ਗਈ ਨੂੰ ਵਿੱਚ ਕਾਂਗਰਸ ਦੇ ਵੀ ਆ ਗਈ, ਸਾਡੇ ਤੁਸੀਂ ਵੀ ਲੱਥਣ ਵਾਲੇ ਹੋਏ ਖੜ੍ਹੇ ਹੋ। ਲਗਭਗ ਸਾਰੀਆਂ ਵਜ਼ੀਰੀਆਂ ਤੋਂ ਤਾਂ ਵਿਹਲਾ ਕੀਤਾ ਹੀ ਹੈ। ਪਹਿਲਾਂ ਤਾਂ ਦੱਸਣਾ ਪੈਂਦਾ, ਲੋਕਾਂ ਨੂੰ ਪਤਾ ਹੀ ਨਹੀਂ। ਮੈਂ ਕੁਲਦੀਪ ਧਾਲੀਵਾਲ, ਐਨਆਰਆਈ ਮਹਿਕਮਾ ਦੱਸੀ ਆ, ਮਹਿਕਮੇ ਦਾ ਬਜਟ ਕਿੰਨਾ ਹੁੰਦਾ। ਸਾਰੀ ਵਜ਼ੀਰੀਆਂ ਤੋਂ ਤਾਂ ਲੱਥਿਆ ਪਿਆ, ਹੁਣ ਤਾਂ ਗੱਡੀ ਵੀ ਲੱਥਣ, ਗੱਡੀ ਚੋਂ ਲੱਥਣ ਵਾਲਾ ਤੇ ਐਵੇਂ ਭਾਸ਼ਣ ਦੇਈ ਜਾਣਾ। How can, ਮਤਲਬ ਇਹ ਐਸਕੇਪਿਸਟ ਐਟੀਟਿਊਡ, ਮਤਲਬ ਗੈਰ ਜ਼ਿੰਮੇਵਾਰਾ, ਆਪਣੀ ਜ਼ਿੰਮੇਵਾਰੀ ਤੋਂ ਭੱਜਣਾ ਤੇ ਦੂਜੇ ਨੂੰ ਜ਼ਿੰਮੇਵਾਰ ਠਹਿਰਾ ਦਿਓ। ਯਾਰ, 3.5 ਸਾਲ ਤੁਹਾਨੂੰ ਸਰਕਾਰ ਆਉਂਦਿਆਂ ਨੂੰ ਹੋ ਗਿਆ, ਤੁਹਾਡੇ ਵੇਲੇ ਸਾਰਾ ਕੁਝ ਹੋ ਰਿਹਾ, ਅਫਸਰ ਤੁਸੀਂ ਲਾ ਰਹੇ ਹੋ ਤੇ ਜ਼ਿੰਮੇਵਾਰ ਤੁਸੀਂ 8 ਸਾਲ ਮਗਰ ਜਾ ਕੇ ਪਵਾ ਕੇ ਕੀ ਆਪਦੀ ਜ਼ਿੰਮੇਵਾਰੀ ਤੋਂ ਭੱਜ ਜਾਓਗੇ? ਅਫਸੋਸ ਦੀ ਗੱਲ ਹੈ that the seriousness to handle law and order ਹੈ ਹੀ ਕੋਈ ਨਹੀਂ। ਹਰ ਗੱਲ ਨੂੰ ਇੱਕ ਲਾਈਟਲੀ ਲਿਆ ਜਾ ਰਿਹਾ, ਲੋਕਾਂ ਦੀ ਜਾਨ ਦੀ ਕੀਮਤ ਨਹੀਂ ਕੁਝ ਨਹੀਂ ਸਮਝਿਆ ਜਾ। ਉਹ ਵਿਚਾਰੀ ਮਾਂ, ਉਹਦੇ ਨਿੱਕੇ ਨਿੱਕੇ ਦੋ ਬੱਚੇ ਨੇ, ਇੱਕ ਬੇਟੀ ਆ, ਤਿੰਨ ਨਿਆਣੇ, ਉਹਦੀ ਵਾਈਫ, ਉਹਦਾ ਜਿਹੜਾ ਬ੍ਰਦਰ ਇਨ ਲਾਅ ਸੀ ਜਿਹਦੀ ਇੰਗੇਜਮੈਂਟ ਸੈਰੇਮਨੀ ਸੀ, ਉਹ ਕੁਵੈਤ ਤੋਂ ਆਇਆ ਸੀ, ਮਿਹਨਤਕਸ਼ ਬੰਦਾ, ਕਹਿੰਦਾ ਮੇਰੇ ਸਾਹਮਣੇ ਮੇਰੇ ਭਾਈਏ ਨੂੰ ਮਾਰਤਾ। ਵਿਚਾਰਾ ਕਹਿੰਦਾ ਪੁਲਿਸ ਨੂੰ ਪਿੱਟਦਾ ਹੰਭ ਗਿਆ ਕਿ ਭਾਈ ਫੜ ਲਓ, ਫੜ ਲਓ, ਇਹਨਾਂ ਨੇ ਮੇਰਾ ਨੁਕਸਾਨ ਕਰ ਦੇਣਾ। ਨੋ, ਜ਼ੀਰੋ। ਆਫਟਰਵਰਡਸ ਇਹ ਫਿਰ ਪ੍ਰੈਸ ਕਾਨਫਰੰਸ ਕਰਕੇ ਕਹਿੰਦੇ, ਆ ਜਿਓ ਜੀ, ਅਸੀਂ ਫਲਾਣੇ ਦੀ ਲੱਤ 'ਚ ਗੋਲੀ ਮਾਰਤੀ, ਫਲਾਣਾ ਕਰਤਾ, ਢੀਂਗ ਕਰਤਾ, ਉਹਨੇ ਹਵਾਈ ਫਾਇਰ ਕੀਤਾ, ਮਤਲਬ ਉਦੋਂ ਕਹਾਣੀ ਪੇਸ਼ ਕਰ ਦਿੰਦੇ।